ਅੱਜ ਦੀ ਵੀਡੀਓ ਉਹਨਾਂ ਮਰੀਜ਼ਾਂ ਲਈ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਣ ਵਾਲੀ ਹੈ ਜਿਹੜੇ ਪੇਸ਼ੈਂਟ ਲੰਮੇ ਟਾਈਮ ਤੋਂ ਸੰਗ੍ਰਹਿਣੀ ਦੇ ਨਾਲ ਪੀੜਤ ਨੇ, ਵਾਰ-ਵਾਰ ਟਾਇਲਟ ਜਾਂਦੇ ਨੇ, ਪੇਟ ਭਰਿਆ ਲੱਗਦਾ, ਅਫਾਰਾ ਲੱਗਦਾ, ਪੇਟ ਦੇ ਵਿੱਚ ਗੈਸ ਬਣਦੀ ਆ, ਪੇਟ ਫੁੱਲਿਆ ਲੱਗਦਾ, ਨਹੀਂ ਥੋੜ੍ਹਾ ਖਾਣ ਤੋਂ ਬਾਅਦ ਪੇਟ ਦੇ ਵਿੱਚ ਅਫਾਰਾ ਬਣ ਜਾਂਦਾ ਇਸ ਜਗ੍ਹਾ ਤੇ। ਅਤੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਣ ਲੱਗਿਆ, ਜੇ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰ ਗਏ ਤਾਂ ਉਮੀਦ ਹੈ ਵੀ ਚਾਲੀ ਤੋਂ ਪੰਜਾਹ ਪੈਸੇ ਤੁਸੀਂ ਘਰ ਬੈਠੇ ਸੌਖੇ ਹੋ ਸਕਦੇ ਹੋ, ਕਿਉਂਕਿ ਬੜੇ ਪੇਸ਼ੈਂਟ ਜਿਹੜੇ ਤਰੀਕੇ ਤੁਹਾਨੂੰ ਮੈਂ ਦੱਸ ਰਿਹਾ, ਇਹਨਾਂ ਤਰੀਕਿਆਂ ਤੇ ਚੱਲ ਕੇ ਸੌਖੇ ਹੋ ਗਏ। ਸਵੇਰ ਦੀ ਤਾਜ਼ੀ ਹਵਾ ਗ੍ਰਹਿਣ ਕਰੋ, ਪ੍ਰਾਣਾਯਾਮ ਅਨੁਲੋਮ ਵਿਲੋਮ ਕਰੋ। ਤੁਸੀਂ ਆਪਣੇ ਖਾਣੇ ਦੇ ਵਿੱਚ ਉਹ ਚੀਜ਼ਾਂ ਖਾਣੀਆਂ ਜਿਹੜੀਆਂ ਤੁਹਾਡੇ ਸੌਖੀਆਂ ਪਚਦੀਆਂ। ਖਾਣੇ ਨੂੰ ਖਾਣ ਵੇਲੇ ਤੇਜ਼ੀ ਨਹੀਂ ਕਰਨੀ, ਚੰਗੀ ਤਰ੍ਹਾਂ ਚੁਆ ਕੇ ਚਿੱਥ ਕੇ ਖਾਣਾ। ਅਤੇ ਖਾਣਾ ਜਿਹੜਾ ਤੁਸੀਂ ਖਾਂਦੇ ਹੋ, ਉਹ ਜੇ ਤੁਹਾਨੂੰ ਚਾਰ ਰੋਟੀਆਂ ਦੀ ਲੋੜ ਆ, ਉੱਥੇ ਤੁਸੀਂ ਦੋ ਹੀ ਖਾਣੀਆਂ, ਭਰ ਪੇਟ ਭੋਜਨ ਨਹੀਂ ਖਾਣਾ। ਖਾਣੇ ਤੋਂ ਬਾਅਦ ਤੁਸੀਂ ਲਗਭਗ ਘੰਟੇ ਡੇਢ ਘੰਟੇ ਬਾਅਦ ਦੁਬਾਰਾ ਫਿਰ ਖਾ ਲਓ। ਇਹ ਨਾ ਹੋਵੇ ਵੀ ਤੁਸੀਂ ਇੱਕ ਵਾਰ ਪੇਟ ਭਰ ਕੇ ਖਾ ਲਿਆ, ਇਹ ਗੱਲ ਦਾ ਖਿਆਲ ਰੱਖੋ। ਦੂਸਰਾ, ਤੁਸੀਂ ਦਾਲ ਸਬਜ਼ੀ ਜਿਹੜੀ ਬਣਾਉਣੀ ਆ ਨਾ, ਉਹਦੇ ਵਿੱਚ ਤੜਕਾ ਜਿਹੜਾ ਲਾਉਣੇ ਆ, ਜਿਵੇਂ ਲਸਣ, ਅਦਰਕ, ਪਿਆਜ਼, ਟਮਾਟਰ, ਇਹ ਚੀਜ਼ਾਂ ਦਾ ਅਸੀਂ ਤੜਕਾ ਲਾਉਂਦੇ ਹਾਂ। ਦੇਖੋ, ਜੀਭ ਤਾਂ ਕਹਿੰਦੀ ਆ ਵੀ ਸਵਾਦ ਲੱਗਦਾ ਖਾ ਲਈਏ, ਅੱਖਾਂ ਕਹਿੰਦੀਆਂ ਨੇ ਦੇਖ ਕੇ ਭੋਜਨ ਬਹੁਤ ਸਵਾਦ ਬਣਿਆ ਚੱਕ ਕੇ ਖਾ ਲਈਏ, ਪਰ ਜਾਣਾ ਤਾਂ ਮਤਲਬ ਮਿਹਦੇ ਦੇ ਰਾਹੀਂ ਛੋਟੀ ਅੰਤੜੀ ਦੇ ਵਿੱਚ ਹੀ ਹੈ ਨਾ, ਛੋਟੀ ਅੰਤੜੀ ਤੋਂ ਫਿਰ ਵੱਡੀ ਅੰਤੜੀ ਦੇ ਵਿੱਚ। ਅਤੇ ਹੁਣ ਜਦੋਂ ਜਿਹੜਾ ਅੰਤੜੀ ਦਾ ਭਾਗ ਗੜਬੜ ਦੇ ਵਿੱਚ ਆ, ਉਹ ਤੋਂ ਉਹ ਜਿਹੜਾ ਖਾਧਾ ਪੀਤਾ ਨਹੀਂ ਝੱਲਿਆ ਜਾਂਦਾ, ਨਹੀਂ ਸੰਭਾਲਿਆ ਜਾਂਦਾ, ਫਿਰ ਲੈਟਰੀਨ ਭੱਜਣਾ ਪੈਂਦਾ। ਜਦ ਤੱਕ ਅੰਤੜੀ ਦੇ ਵਿੱਚ ਦਮ ਨਹੀਂ ਪੈਦਾ ਹੁੰਦਾ, ਜਦ ਤੱਕ ਅੰਤੜੀ ਦੇ ਵਿੱਚ ਤਾਕਤ ਨਹੀਂ ਪੈਦਾ ਹੁੰਦੀ, ਤਦ ਤੱਕ ਭੋਜਨ ਉਨਾ ਕੁ ਖਾਓ ਜਿਹੜਾ ਤੁਹਾਡੇ ਭੋਜਨ ਸੌਖਾ ਪਚ ਜਾਏ। ਪਰ ਖਾਣ ਦੇ ਕੁਛ ਤਰੀਕੇ ਨੇ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਿਆ, ਇਹਨੂੰ ਧਿਆਨ ਨਾਲ ਸੁਣ ਲਿਓ। ਦੇਖੋ, ਤੜਕਾ ਜਿਹੜਾ ਲਾਉਣਾ ਤੁਸੀਂ ਸਰ੍ਹੋਂ ਦੇ ਤੇਲ 'ਚ ਹਲਦੀ ਪਾਓ, ਕਾਲਾ ਨੂਣ ਪਾਓ, ਕਾਲੀ ਮਿਰਚ ਪਾ ਲਓ, ਚਿੱਟਾ ਜੀਰਾ ਪਾਉਣਾ ਅੱਧਾ ਚਮਚਾ ਤਵੇ 'ਤੇ ਭੁੰਨਿਆ ਹੋਵੇ। ਤਵੇ ਦੇ ਉੱਪਰ ਜੀਰਾ ਇਕੱਠਾ ਸੌ ਡੇਢ ਸੌ ਗ੍ਰਾਮ ਲੈ ਕੇ ਉਹਨੂੰ ਮਿੱਠੀ ਮਿੱਠੀ ਅੱਗ 'ਤੇ, ਧੀਮੀ ਅੱਗ 'ਤੇ ਭੁੰਨ ਲਓ। ਉਹ ਭੁੰਨ ਕੇ ਉਸ ਤੋਂ ਬਾਅਦ ਉਹਨੂੰ ਧੀਮੀ ਆਂਚ 'ਤੇ ਜਦੋਂ ਭੁੰਨੋਗੇ, ਉਹਦੇ 'ਚੋਂ ਖੁਸ਼ਬੂ ਆਊ, ਧੀਮੀ ਧੀਮੀ ਜਿਹੜੀ ਮਿੱਠੀ ਮਿੱਠੀ ਖੁਸ਼ਬੂ, ਵਧੀਆ ਮਤਲਬ ਮਨ ਨੂੰ ਜ਼ਾਇਕੇਦਾਰ ਜਿਹੀ ਮਤਲਬ ਲੱਗਣ ਵਾਲੀ। ਫਿਰ ਉਹ ਤੋਂ ਬਾਅਦ ਉਹਨੂੰ ਮੱਚਣ ਤੋਂ ਬਚਾਉਣਾ, ਪਰ ਕਾਲਾ ਹੋਣ ਤੋਂ ਬਚਾਉਣਾ, ਇਹ ਗੱਲ ਦਾ ਧਿਆਨ ਰੱਖਿਓ। ਫਿਰ ਉਸ ਤੋਂ ਬਾਅਦ ਉਹਨੂੰ ਤੁਸੀਂ ਮਤਲਬ ਕੁਛ ਟਾਈਮ ਠੰਡਾ ਹੋਣ ਦਿਓ। ਫਿਰ ਉਹਨੂੰ ਤੁਸੀਂ ਕਿਸੇ ਮੈਕਸੀ 'ਚ ਜਾਂ ਮਤਲਬ ਕੁੰਡੇ ਸੋਟੇ ਦੇ ਨਾਲ ਰਗੜ ਕੇ ਮਤਲਬ ਉਹਨੂੰ ਥੋੜ੍ਹਾ ਬਰੀਕ ਕਰ ਲਓ। ਉਹਨੂੰ ਫਿਰ ਕਿਸੇ ਡੱਬੀ 'ਚ ਪਾ ਕੇ ਰੱਖੋ ਢੱਕਣ ਵਾਲੀ ਦੇ ਵਿੱਚ। ਅਤੇ ਜਦੋਂ ਤੁਸੀਂ ਦਾਲ ਸਬਜ਼ੀ ਬਣਾਉਣੀ ਹੈ, ਉਦੋਂ ਖਿਆਲ ਇਹ ਰੱਖਣਾ ਵੀ ਦਾਲ ਸਬਜ਼ੀ ਜਦੋਂ ਬਣੂਗੀ ਤੁਹਾਡੀ ਦੋ ਡੰਗ ਤੋਂ ਵੱਧ ਨਾ ਬਣੇ। ਇਹ ਨਾ ਹੋਵੇ ਵੀ ਤੁਸੀਂ ਇੱਕ ਵਾਰ ਸਬਜ਼ੀ ਬਣਾਈ, ਚਾਰ ਚਾਰ ਡੰਗ ਤੁਹਾਡੀ ਚੱਲੀ ਜਾਂਦੀ ਹੈ, ਫਿਰ ਫਾਇਦਾ ਨਹੀਂ ਹੋਣਾ ਜ਼ਿਆਦਾ ਤੁਹਾਨੂੰ।
ਦੋ ਡੰਗ ਤੋਂ ਵੱਧ ਨਾ ਚੱਲੇ ਇਹਨਾਂ ਦਿਨਾਂ ਦੇ ਵਿੱਚ। ਗਰਮੀਆਂ ਦੇ ਵਿੱਚ ਜਾ ਕੇ ਤਾਂ ਫਿਰ ਇੱਕ ਦਿਨ ਇੱਕ ਟਾਈਮ ਦੀ ਬਣੀ ਵੀ ਇੱਕ ਟਾਈਮ ਹੀ ਖਾਣੀ ਆ। ਅਤੇ ਇਹ ਗੱਲ ਦਾ ਖਿਆਲ ਰੱਖੋ, ਜਦੋਂ ਉਹਦੇ ਵਿੱਚ ਇਹ ਤੁਸੀਂ ਸਫੈਦ ਜੀਰਾ ਪਾਉਣ ਲੱਗ ਜਾਓਗੇ, ਹਰੀ ਮਿਰਚ ਜਿਹੜੇ ਬੰਦਿਆਂ ਦੇ ਮਤਲਬ ਜਲਣ ਨਹੀਂ ਪੈਂਦੀ, ਸਾੜ ਨਹੀਂ ਪੈਂਦੀ ਪੇਟ ਦੇ ਵਿੱਚ, ਉਹ ਥੋੜ੍ਹੀ ਮੋਟੀ ਮਾਤਰਾ 'ਚ ਪਾ ਸਕਦੇ ਆ। ਜਿਨ੍ਹਾਂ ਦੇ ਬਲੱਡ ਆ ਰਿਹਾ, ਖੂਨ ਬਹੁਤ ਆ, ਮਿਊਕਸ ਬਹੁਤ ਜ਼ਿਆਦਾ ਆਉਂਦਾ, ਉਹਨਾਂ ਦੇ ਤਾਂ ਹਰੀ ਮਿਰਚ ਬਿਲਕੁਲ ਬੰਦ। ਕਾਲੀ ਮਿਰਚ ਵੀ ਥੋੜ੍ਹੀ ਪਾਉਣੀ ਹੈ, ਕਾਲਾ ਨੂਣ ਥੋੜ੍ਹੀ ਮਾਤਰਾ 'ਚ ਪਾ ਸਕਦੇ ਆ। ਇਹ ਗੱਲ ਦਾ ਧਿਆਨ ਰੱਖਿਆ ਜਾਏ।